ਕਿਸਾਨਾਂ ਦਾ ਵੀ ਕੋਈ ਭਵਿੱਖ ਨਹੀਂ ਤੇ ਤੁਸੀਂ ਅ, ਸਬਜ਼ੀ ਦੇ ਵਿੱਚ ਆਪਣਾ ਭਵਿੱਖ ਕਿਵੇਂ ਵੇਖ ਸਕਦੇ?
ਜਿਸ ਹਿਸਾਬ ਨਾਲ ਆਪਾਂ ਦੇਖੀਏ, ਕਿਸਾਨੀ ਹੈ ਤਾਂ ਲਾਹੇਮੰਦ ਧੰਦਾ ਸੀ ਜੀ। ਹੌਲੀ ਹੌਲੀ ਸਰਕਾਰਾਂ ਦੀਆਂ ਰਾਜਨੀਤੀਆਂ ਨੇ ਇਹਨਾਂ ਨੇ ਕਿਸਾਨੀ ਨੂੰ ਡੋਬ ਕੇ ਰੱਖਤਾ। ਜਿਹੜਾ ਆਪਾਂ ਆਟਾ ਲੋਕ ਮੈਂ ਕਹਿੰਦਾ ਤੀਹ ਪੈਂਤੀ ਰੁਪਏ ਲੈ ਰਿਹਾ, ਉਹ ਤਕਰੀਬਨ ਸੌ ਸੌ ਰੁਪਏ ਤੋਂ ਉੱਪਰ ਹੋ ਜਾਇਆ ਕਰਨਾ ਜੀ। ਤੇ ਹਰੇਕ ਚੀਜ਼ ਦੇ ਲੋਕ ਮਤਲਬ ਭੁੱਖਮਾਰੀ ਜ਼ਿਆਦਾ ਵਧੂਗੀ ਵਧੂਗੀ ਇਹਦੇ ਨਾਲ ਕੋਈ ਲੋਕਾਂ ਦਾ ਫਾਇਦਾ ਨਹੀਂ ਹੋਣਾ।
ਮਕੈਨੀਕਲ ਦਾ ਡਿਪਲੋਮਾ ਕੀਤਾ ਹੈ ਤੇ ਜੌਬ ਕਿਉਂ ਨਹੀਂ ਕੀਤੀ? ਉਸ ਤੋਂ ਬਾਅਦ ਸਬਜ਼ੀ ਕਿਉਂ ਵੇਚ ਰਹੇ ਹੋ?
ਆਪਾਂ ਜਾਣੀ ਜਾਣਾ ਜੀ, ਸਾਰੇ ਜੌਬਾਂ ਤਾਂ ਕਿੱਥੇ ਮਿਲਦੀਆਂ ਜੀ ਅੱਜ ਕੱਲ੍ਹ, ਤੇ ਇਸ ਕਰਕੇ ਇਸੇ ਕਿੱਤੇ ਨੂੰ ਹੀ ਅਸੀਂ ਮੂਹਰੇ ਰੱਖਿਆ ਜੀ। ਵੱਡਾ ਨੌਕਰ ਬਣਨ ਨਾਲੋਂ ਛੋਟਾ ਮਾਲਕ ਚੰਗੇ ਆ। ਸੋ ਆਪਣੀ ਆਪਦੀ ਮਨ ਮਰਜ਼ੀ ਆ ਜੀ। ਸੋ ਆਪਣਾ ਰੇਟ ਵੀ ਉੱਦਾਂ ਨੋਰਮਲ ਹੁੰਦਾ, ਕਿਸੇ ਨਾਲੋਂ ਜ਼ਿਆਦਾ ਵੱਧ ਨਹੀਂ ਹੈਗਾ, ਤੇ ਤੇ ਬਾਕੀ ਆਪਦਾ ਆ ਬਾਈ।
ਕਹਿੰਦੇ ਨੇ ਕੰਮ ਕਰਨ ਦੇ ਵਿੱਚ ਕਾਹਦੀ ਸ਼ਰਮ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live, ਜਿੱਥੇ ਕਿ ਅੱਜਕੱਲ ਦੇ ਨੌਜਵਾਨ ਆਪਣੀਆਂ ਜ਼ਮੀਨਾਂ ਵੇਚ ਕੇ ਵਿਦੇਸ਼ਾਂ ਨੂੰ ਚਾਲੇ ਪਾ ਰਹੇ ਨੇ, ਬਾਹਰ ਜਾ ਰਹੇ ਨੇ। ਉੱਥੇ ਹੀ ਕੁਝ ਨੌਜਵਾਨ ਅਜਿਹੇ ਵੀ ਨੇ ਜਿਹੜੇ ਕਿ ਕੰਮਕਾਰ ਕਰਨ ਤੋਂ ਸ਼ਰਮ ਮਹਿਸੂਸ ਨਹੀਂ ਕਰਦੇ। ਕੰਮ ਚਾਹੇ ਛੋਟਾ ਹੋਵੇ, ਵੱਡਾ ਹੋਵੇ, ਉਹ ਕੰਮ ਕਰ ਲੈਂਦੇ ਨੇ। ਤੇ ਅਜਿਹਾ ਇੱਕ ਨੌਜਵਾਨ ਹੈ ਜਿਸ ਦੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮੁੰਡੇ ਦਾ ਨਾਂ ਜਗਸੀਰ ਸਿੰਘ ਹੈ, ਰਾਏਕੋਟ ਦੇ ਨਾਲ ਸੰਬੰਧਿਤ ਹੈ। ਸੋ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ ਜਗਸੀਰ ਦੀ ਗੱਡੀ ਦੀਆਂ। ਇਹ ਤੁਸੀਂ ਦੇਖ ਸਕਦੇ ਹੋ ਕਿ ਗੱਡੀ, ਫੋਰਡ ਗੱਡੀ ਦੇ ਵਿੱਚ ਵੀਰੇ ਨੇ ਸਬਜ਼ੀ ਰੱਖੀ ਹੋਈ ਹੈ। ਸੜਕ ਤੇ ਖੇ- ਖੜਾ ਹੋ ਕੇ ਵੀਰਾ ਮੰਜਿਆਂ ਦੇ ਉੱਪਰ ਇਹ ਸਬਜ਼ੀ ਜਿਹੜੀ ਕਿ ਵੇਚ ਰਿਹਾ ਹੈ। ਗੱਲਬਾਤ ਕਰਾਂਗੇ ਅ, ਵੀਰ ਦੇ ਨਾਲ ਕਿ ਆਖਿਰਕਾਰ ਮਾਈਂਡ ਦੇ ਵਿੱਚ ਕਿਵੇਂ ਆਇਆ ਸਬਜ਼ੀ ਵੇਚਣ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਜੀ। ਅ, ਰਾਏਕੋਟ ਤੋਂ ਖਾਸ Ludhiana ਆਉਂਦੇ ਹੋ ਸਬਜ਼ੀ ਵੇਚਣ ਦੇ ਲਈ?
ਹਾਂਜੀ, ਆਪਾਂ ਤਕਰੀਬਨ ਤੀਹ ਪੈਂਤੀ ਕਿਲੋਮੀਟਰ ਪੈਂਦਾ ਜੀ ਉੱਥੋਂ ਆਪਾਂ ਆਪਦੀ ਖੇ-
ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸਾਨੀ ਅੰਦੋਲਨ ਚੱਲ ਰਿਹਾ, ਕਹਿੰਦੇ ਨੇ ਕਿਸਾਨਾਂ ਦਾ ਵੀ ਕੋਈ ਭਵਿੱਖ ਨਹੀਂ ਤੇ ਤੁਸੀਂ ਅ, ਸਬਜ਼ੀ ਦੇ ਵਿੱਚ ਆਪਣਾ ਭਵਿੱਖ ਕਿਵੇਂ ਵੇਖ ਸਕਦੇ ਹੋ?
ਹਾਂਜੀ ਮੈਮ, ਜਿਸ ਹਿਸਾਬ ਨਾਲ ਆਪਾਂ ਦੇਖੀਏ, ਕਿਸਾਨੀ ਹੈ ਤਾਂ ਲਾਹੇਮੰਦ ਧੰਦਾ ਸੀ ਜੀ। ਹੌਲੀ ਹੌਲੀ ਸਰਕਾਰਾਂ ਦੀਆਂ ਰਾਜਨੀਤੀਆਂ ਨੇ ਇਹਨਾਂ ਨੇ ਕਿਸਾਨੀ ਨੂੰ ਡੋਬ ਕੇ ਰੱਖਤਾ। ਜਿਵੇਂ ਕਿ ਆਪਾਂ ਕਹਿ ਲਈਏ ਮੋਦੀ ਵੱਲੋਂ ਜਿਹੜੇ ਬਿੱਲ ਲਿਆਂਦੇ ਗਏ ਨੇ ਨਾ, ਤੇ ਇਹ ਰੱਬ ਨਾ ਕਰੇ, ਮੈਂ ਤਾਂ ਕਹਿੰਦਾ ਪਾਸ ਨਾ ਹੋਣ, ਕਿਵੇਂ ਨਾ ਕਿਵੇਂ ਹੈ ਨਾ ਉਹਦੇ ਇਹ ਬਿ- ਬਿੱਲ ਰੁਕ ਜਾਣ। ਬਾਈ ਚਾਂਸ ਚ ਪਾਸ ਵੀ ਹੁੰਦੇ ਆ ਤਾਂ ਇਹ ਆਪਾਂ ਜਾਣਦੇ ਕਿ ਅੰਬਾਨੀ ਅਡਾਨੀਆਂ ਦੇ ਹੱਕ ਦੇ ਵਿੱਚ ਮੋਦੀ ਸਭ ਕੁਝ ਕਰ ਰਿਹਾ, ਉਹਨਾਂ ਲਈ ਹੀ ਕਰ ਰਿਹਾ। ਤੇ ਇਸ ਤੋਂ ਬਾਅਦ ਇਕੱਲੇ ਕਿਸਾਨਾਂ ਦਾ ਤਾਂ ਚਲੋ ਜੋ ਹੋਣਾ ਹੋਣਾ, ਸੋ ਸਾਰੇ ਇੰਡੀਆ ਦਾ ਹੀ ਬੁਰਾ ਹਾਲ ਹੋ ਜਾਣਾ ਜੀ ਇਸ ਤੋਂ ਬਾਅਦ। ਬਹੁਤ ਮੈਂ ਕਹਿੰਦਾ ਮਹਿੰਗਾਈ ਨੇ ਬਹੁਤ, ਜਿਹੜਾ ਆਪਾਂ ਆਟਾ ਲੋਕ ਮੈਂ ਕਹਿੰਦਾ ਤੀਹ ਪੈਂਤੀ ਰੁਪਏ ਲੈ ਰਿਹਾ, ਉਹ ਤਕਰੀਬਨ ਸੌ ਸੌ ਰੁਪਏ ਤੋਂ ਉੱਪਰ ਹੋ ਜਾਇਆ ਕਰਨਾ ਜੀ। ਤੇ ਹਰੇਕ ਚੀਜ਼ ਦੇ ਲੋਕ ਮਤਲਬ ਭੁੱਖਮਾਰੀ ਜ਼ਿਆਦਾ ਵਧੂਗੀ ਵਧੂਗੀ ਇਹਦੇ ਨਾਲ ਕੋਈ ਲੋਕਾਂ ਦਾ ਫਾਇਦਾ ਨਹੀਂ ਹੋਣਾ।
ਅਕਸਰ ਨਾ ਇੱਦਾਂ ਕਿਹਾ ਜਾਂਦਾ ਹੈ ਕਿ ਜੇਕਰ ਤੂੰ ਪੜ੍ਹਨਾ ਲਿਖਣਾ ਨਹੀਂ ਹੈਗਾ ਨਾ, ਤੈਨੂੰ ਮੈਂ ਅ, ਰਿਕਸ਼ਾ ਚਲਾਉਣਾ ਲਾ ਦੇਣਾ, ਤੈਨੂੰ ਮੈਂ ਸਬਜ਼ੀ ਵੇਚਣ ਲਾ ਦੇਣਾ। ਤੇ ਤੁਹਾਡੀ ਪੜ੍ਹਾਈ ਲਿਖਾਈ ਦੀ ਗੱਲ ਕੀਤੀ ਜਾਵੇ, ਕਿੰਨਾ ਪੜ੍ਹੇ ਹੋਏ ਹੋ?
ਮੈਂ ਮਕੈਨੀਕਲ ਦਾ ਡਿਪਲੋਮਾ ਕੀਤਾ ਹੈ ਜੀ।
ਅੱਛਾ, ਮਕੈਨੀਕਲ ਦਾ ਡਿਪਲੋਮਾ ਕੀਤਾ ਹੈ ਤੇ ਜੌਬ ਕਿਉਂ ਨਹੀਂ ਕੀਤੀ? ਉਸ ਤੋਂ ਬਾਅਦ ਸਬਜ਼ੀ ਕਿਉਂ ਵੇਚ ਰਹੇ ਹੋ?
ਆਪਾਂ ਜਾਣੀ ਜਾਣਾ ਜੀ, ਸਾਰੇ ਜੋਬਾਂ ਤਾਂ ਕਿੱਥੇ ਮਿਲਦੀਆਂ ਜੀ ਅੱਜ ਕੱਲ੍ਹ, ਅਤੇ ਇਸ ਕਰਕੇ ਇਸੇ ਕਿੱਤੇ ਨੂੰ ਹੀ ਅਸੀਂ ਮੂਹਰੇ ਰੱਖਿਆ ਜੀ। ਸੋ ਆਪਾਂ ਵਧੀਆ ਇਨਕਮ ਆਪਾਂ ਇਹਦੇ ਤੋਂ ਮਤਲਬ ਵੀ ਬਣਾ ਸਕਦੇ ਹਾਂ। ਸਾਡੇ ਸ਼ੁਰੂ ਕੀਤੇ ਨੂੰ ਹਜੇ ਕੁਛ ਜ਼ਿਆਦਾ ਟਾਈਮ ਨਹੀਂ ਹੋਇਆ, ਚਾਰ ਕੁ ਮਹੀਨੇ ਹੋਏ, ਪੰਜ। ਅਤੇ
ਤੇ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਮਿਲਦਾ?
ਰਿਸਪੌਂਸ ਬਹੁਤ ਵਧੀਆ ਜੀ, ਕਿਉਂਕਿ ਅਸੀਂ ਕਿਉਂਕਿ ਦੁਪਹਿਰੇ ਜੇ ਆਈਦਾ ਜੀ, ਦਿਨ ਪਹਿਲਾਂ ਮਾਰਨਿੰਗ ਟਾਈਮ ਅਸੀਂ ਸਾਰੀ ਸਬਜ਼ੀ ਤਿਆਰ ਕਰੀਦੀ ਆ ਪੱਟ ਕੇ ਜਾਂ ਉਹਨੂੰ ਹੈ ਨਾ ਤਿਆਰ ਕਰਕੇ ਗੱਡੀ 'ਚ ਰੱਖੀਦਾ, ਅਤੇ ਦੁਪਹਿਰੇ ਆ ਕੇ ਸਾਰੀ ਸ਼ਾਮ ਤੱਕ ਸ਼ਾਮ ਤੱਕ ਵਿਕ ਜਾਂਦੀ ਹੈ ਜੀ, ਵਿਕਰੀ ਵਧੀਆ ਹੋ ਜਾਂਦੀ ਹੈ। ਜਿਨ੍ਹਾਂ ਨੂੰ ਆਪਣੀ ਸਬਜ਼ੀ ਜਿਹੜੇ ਆਪਾਂ ਤੋਂ ਲੈਣ ਲੱਗ ਗਏ, ਮਤਲਬ ਵੀ ਉਹ ਆਪਣੇ ਕੋਲ ਉਹਨਾਂ ਨੂੰ ਹੋਰ ਕਿਤੋਂ ਟੇਸਟ ਨਹੀਂ ਮਿਲਦਾ ਜੀ, ਕਿਉਂਕਿ ਫਰੈਸ਼ ਹੁੰਦੀ ਹੈ ਜੀ। ਹਾਂਜੀ।
ਸੋ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ ਜਿਹੜਾ ਕਿ ਇਹ ਤੁਸੀਂ ਕਿੰਨੇ ਕੁ ਵਜੇ ਤੇ ਰੈਡੀ ਕਰਦੇ ਹੋ ਸਭ ਕੁਝ ਸੈਟਅਪ ਵਗੈਰਾ, ਤੇ ਕਿਵੇਂ ਸੋਚਿਆ ਸੀ ਸੈਟਅਪ ਰੈਡੀ ਕਰਨ ਦਾ?
ਅਤੇ ਮੈਮ ਅਸੀਂ ਲੱਗਦੇ ਹਾਂ ਜੀ ਤਕਰੀਬਨ ਮਾਰਨਿੰਗ ਅੱਠ ਕੁ ਵਜੇ ਜਾਂ ਸੱਤ ਤੋਂ ਅੱਠ ਵਜੇ ਲੱਗ ਜਾਂਦੇ ਹਾਂ, ਇੱਕ ਡੇਢ ਦੋ ਵੱਜ ਜਾਂਦੇ ਆ ਜੀ।
ਪੂਰੀ ਦਿਹਾੜੀ ਲੱਗ ਜਾਂਦੀ ਹੈ।
ਹਾਂਜੀ, ਫਿਰ ਸ਼ਾਮ ਨੂੰ ਇੱਥੇ ਲੈ ਕੇ ਆਈਦਾ ਜੀ, ਲੇਬਰ ਦਾ ਬਈ ਲੇਬਰ ਵੀ ਰੱਖੀ ਹੋਈ ਆ ਜੀ।
ਤੇ ਸੋਚਿਆ ਕਿਵੇਂ ਸੀਗਾ ਕਿ ਮੈਂ ਸਬਜ਼ੀ ਵੇਚਣੀ ਹੈ? ਕੁਝ ਹੋਇਆ ਸੀ ਇਨਸੀਡੈਂਟ ਇਦਾਂ ਦਾ?
ਬਸ ਇੱਦਾਂ ਵੀਡੀਓ ਦੇਖ ਕੇ ਕੁਛ ਲੱਗਿਆ ਵੀ ਸਾਰੇ ਆਪੋ ਆਪਣਾ ਕਰ ਰਹੇ ਆ ਜੀ। ਦੇਖੋ, ਵੱਡਾ ਨੌਕਰ ਬਣਨ ਨਾਲੋਂ ਛੋਟਾ ਮਾਲਕ ਚੰਗੇ ਆ। ਸੋ ਆਪਣੀ ਆਪਦੀ ਮਨ ਮਰਜ਼ੀ ਆ ਜੀ। ਸੋ ਆਪਣਾ ਰੇਟ ਵੀ ਇੱਦਾਂ ਨੋਰਮਲ ਹੁੰਦਾ, ਕਿਸੇ ਨਾਲੋਂ ਜ਼ਿਆਦਾ ਵੱਧ ਨਹੀਂ ਹੈਗਾ। ਅਤੇ ਅਤੇ ਬਾਕੀ ਆਪਦਾ ਆ ਬਈ, ਬਾਈ ਚਾਂਸ ਕਿਤੇ ਆਪਾਂ ਨੌਕਰੀ ਕਰਦੇ ਹਾਂ, ਉੱਥੋਂ ਆਪਾਂ ਨੂੰ ਪਰਮਿਸ਼ਨ ਲੈਣੀ ਪੈਂਦੀ ਆ ਜਾਂ ਆਪਾਂ ਨੂੰ ਇੱਕ ਬੱਝਵੀਂ ਤਨਖਾਹ ਹੁੰਦੀ ਹੈ। ਇੱਥੇ ਆਪਦਾ ਵੀ ਆ, ਆਪਾਂ ਆਪਦੀ ਮਿਹਨਤ 'ਤੇ ਜਿੰਨਾ ਮਰਜ਼ੀ ਆਪਾਂ ਹੈ ਨਾ ਇਹਨੂੰ ਵਧਾ ਸਕਦੇ ਹਾਂ ਆਪਣੀ ਇਨਕਮ ਨੂੰ।
ਸੋ ਇਹ ਵੀਰ ਵੱਲੋਂ Mechanical Diploma ਕੀਤਾ ਗਿਆ ਔਰ ਡਿਪਲੋਮਾ ਕਰਨ ਤੋਂ ਬਾਅਦ ਹੈ ਜਿਹੜਾ ਕਿ ਇਹ ਨੌਜਵਾਨ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਕੰਢੇ ਗੱਡੀ ਦੇ ਵਿੱਚ ਰੱਖ ਕੇ ਔਰ ਸਬਜ਼ੀ ਜਿਹੜੀ ਕਿ ਵੇਚ ਰਿਹਾ। ਔਰ ਵੀਰ ਦਾ ਕਹਿਣਾ ਕਿ ਘਰ ਦੇ ਵਿੱਚੋਂ ਹੀ ਸਬਜ਼ੀ ਦੀ ਪੈਦਾਵਾਰ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਬਜ਼ੀ ਹੈ ਜਿਹੜੀ ਕਿ ਵੇਚੀ ਜਾਂਦੀ ਹੈ। ਪਰ ਇਸ ਦਾ ਕਹਿਣਾ ਕਿ ਕਿਸੇ ਦਾ ਨੌਕਰ ਬਣਨ ਨਾਲੋਂ ਚੰਗਾ ਕਿ ਮੈਂ ਆਪਦਾ ਖੁਦ ਦਾ ਕੰਮ ਕਰ ਲਵਾਂ, ਜਿਸ ਤੋਂ ਬਾਅਦ ਮਾਈਂਡ ਦੇ ਵਿੱਚ ਇਹ ਆਇਆ ਕਿ ਕਿਉਂ ਨਾ ਮੈਂ ਸਬਜ਼ੀ ਵੇਚ ਲਵਾਂ। ਘਰ ਦੇ ਪਰਿਵਾਰਕ ਮੈਂਬਰ ਕੁਛ ਨਹੀਂ ਕਹਿੰਦੇ ਕਿ ਕੱਲ ਨੂੰ ਜੇ ਤੂੰ ਸਬਜ਼ੀ ਵੇਚ ਰਿਹਾ ਤਾਂ ਕੁੜੀ ਦਾ ਰਿਸ਼ਤਾ ਕਿੱਦਾਂ ਆਏਗਾ, ਕੌਣ ਕੁੜੀ ਦੇਗਾ ਤੇ ਤੇ ਜਾਏਗਾ?
ਨਹੀਂ, ਇਹ ਤਾਂ ਸਗੋਂ ਮਾਣ ਵਾਲੀ ਕੰਮ ਗੱਲ ਆ ਜੀ, ਆਪਾਂ ਨਸ਼ੇ ਪੱਤੇ ਤੋਂ ਦੂਰ ਰਹਿ ਕੇ ਕਮਾਈ ਕਰ ਰਹੇ ਹਾਂ ਨਾ, ਅਤੇ ਨਹੀਂ ਤਾਂ ਜੇ ਵਿਹਲੜ ਹੁੰਦੇ ਹਾਂ ਆਪਾਂ।
ਸੋ ਵੀਰੇ, ਅੱਜ ਕੱਲ੍ਹ ਦੇ ਨੌਜਵਾਨ ਹੈ ਜਿਹੜੇ ਕਿ ਕੰਮ ਕਰਨ ਤੋਂ ਪਰਹੇਜ਼ ਕਰਦੇ ਨੇ ਹਨਾ, ਤੇ ਘਰਾਂ ਦੇ ਵਿੱਚ ਬੈਠੇ ਕਹਿੰਦੇ ਨੇ ਕਿ ਜੌਬਾਂ ਨਹੀਂ ਹੈਗੀਆਂ, ਸਰਕਾਰਾਂ ਵੱਲੋਂ ਜੌਬਾਂ ਨਹੀਂ ਕੱਢੀਆਂ ਜਾ ਰਹੀਆਂ। ਕੀ ਸੰਦੇਸ਼ ਦੇਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਇਹ ਤਾਂ ਹੈ ਜੀ, ਥੋੜ੍ਹੀ ਆਪਣੇ ਪੰਜਾਬ 'ਚ ਦਿੱਕਤ ਹੈਗੀ ਆ। ਹਰੇਕ ਜਿੱਦਾਂ ਵੀ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਨੇ ਹਰੇਕ ਦੇ ਵਿੱਚ ਘੱਟ ਹੀ ਨੇ, ਚਾਹੇ ਪੁਲਿਸ ਮਹਿਕਮੇ 'ਚ ਲਾ ਲਓ, ਪੂਰੇ ਪੂਰੇ ਤਾਂ ਮੁਲਾਜ਼ਮ ਹੈ ਨਹੀਂ ਗੇ ਜੀ, ਹੈ ਨਾ, ਹਰੇਕ 'ਤੇ ਵਕਾਂ ਪੋਸਟਾਂ ਘੱਟ ਹੀ ਨੇ ਜੀ। ਅਤੇ ਦੂਜੀ ਗੱਲ ਜਿੱਦਾਂ ਸਿਆਸਤ ਨੇ ਜੀ ਆਪਣੀ ਕਿਸਾਨੀ ਤੋਂ ਲੋਕਾਂ ਨੂੰ ਆਪ ਆਟੋਮੈਟਿਕਲੀ ਦੂਰ ਕਰਤਾ ਵਾ, ਕਿਉਂਕਿ ਜ਼ਿਆਦਾ ਆਮਦਨ ਨਹੀਂ ਆਉਂਦੀ ਹੈਗੀ, ਖਰਚੇ ਉਹ ਤੋਂ ਮਸਾਂ ਹੀ ਆ ਨਾ ਉਹ ਕਰਦੇ ਨੇ, ਅਤੇ ਸਪਰੇਹਾਂ ਦੇ ਰੇਟ, ਦਵਾਈਆਂ ਦੇ ਰੇਟ ਬਹੁਤ ਆ ਜੀ, ਖਾਦ ਦੇ ਰੇਟ ਬਹੁਤ ਆ। ਉਹਦੇ ਕਰਕੇ ਮੁੰਡਿਆਂ ਦੇ ਵਿੱਚ ਜਾਂ ਕਹਿ ਲਓ ਕੁੜੀਆਂ ਦੇ ਵਿੱਚ, ਹਰੇਕ ਦੇ ਵਿੱਚ ਇਹ ਚੀਜ਼ ਬਣੀ ਹੋਈ ਵੀ ਛੇਤੀ ਬਾਹਰ ਜਾ ਕੇ ਆਪਾਂ ਖਨੀ ਤਰੱਕੀ ਕਰ ਸਕਦੇ ਹਾਂ। ਅਤੇ
ਪਰ ਤੁਸੀਂ ਇੱਥੇ ਹੀ ਸੋਚਿਆ ਕਿ ਮੈਂ ਇੱਥੇ ਹੀ ਕੰਮ ਕਰਾਂਗਾ, ਪਰ ਆਪਣਾ ਕੰਮ ਕਰਾਂਗਾ।
ਹਾਂਜੀ, ਤਾਂ ਹੀ ਆਪਾਂ ਡਿਫਰੈਂਟ ਰਾਹ ਚੁਣਿਆ ਜੀ ਥੋੜ੍ਹਾ ਜਿਹਾ।
ਵੀ ਆਪਾਂ ਇਹਦੇ ਵਿੱਚ ਤੇ ਡੇ ਆਪਾਂ ਡੇਲੀ ਦੀ ਇਨਕਮ ਲੈਂਦੇ।
ਤੇ ਅੱਜ ਖੁਸ਼ੀ ਹੈ ਇਸ ਕੰਮ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਹਜੇ ਅਸੀਂ ਥੋੜ੍ਹਾ ਸੈਟਅਪ ਸਾਡਾ ਛੋਟਾ ਵਾ, ਅਸੀਂ ਥੋੜ੍ਹਾ ਵੱਡਾ ਲੈਵਲ ਕਰਾਂਗੇ ਜੀ ਹੌਲੀ ਹੌਲੀ। ਅਤੇ ਜਿਵੇਂ ਹੁਣ ਅਸੀਂ ਗਰਮੀ ਦੀਆਂ ਸਬਜ਼ੀਆਂ ਵੀ ਲਾ ਚੁੱਕੇ ਹਾਂ, ਹੁਣ ਸਿਆਲਾਂ ਵਾਲੀ ਸਬਜ਼ੀ ਜਾ ਰਹੀ ਹੈ ਹੌਲੀ ਹੌਲੀ ਅਤੇ ਗਰਮੀਆਂ ਦੀ ਸਬਜ਼ੀ ਆਇਆ ਕਰੂ। ਉਸ ਉਸ ਹਿਸਾਬ ਨਾਲ ਅਸੀਂ ਐਡਵਾਂਸ ਲਾਇਆ ਕਰਾਂਗੇ। ਅਗੇਤੀ ਚੀਜ਼ ਦਾ ਰੇਟ ਵਧੀਆ ਮਿਲ ਜਾਂਦਾ ਅਤੇ ਇਨਕਮ ਵੀ ਵਧੀਆ ਹੁੰਦੀ ਹੈ ਜੀ।
ਸੋ ਅ, ਇਸ ਨੌਜਵਾਨ ਦੀ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਚੰਗੀ ਲੱਗੀ ਹੈ, ਸ਼ੇਅਰ ਕਰ ਦੇਣਾ। ਕੈਮਰਾਮੈਨ ਸੰਜੇ ਸੇਤ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana live.